ਸਾਡਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ।
ਪੰਜਾਬ ਦੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਜੋ ਵੀ ਪਿੰਡਾਂ ਦੇ ਵਿੱਚ ਸ਼ਾਮਲਾਟ ਜ਼ਮੀਨਾਂ ਨੇ, ਉਸ ਦੀ ਮਿਣਤੀ ਕਰਕੇ ਉਹਨਾਂ ਜ਼ਮੀਨਾਂ ਨੂੰ ਛੁਡਵਾਇਆ ਜਾਵੇਗਾ। ਇਸੇ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਲੁਬਾਣਾ ਕਰਮੋ ਦੀ ਕਰੀਬ 350 ਬਿਘੇ ਸ਼ਾਮਲਾਟ ਜ਼ਮੀਨ ਦੀ ਮਿਣਤੀ ਕਰਨ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵੱਲੋਂ ਰੈਵਨਿਊ ਵਿਭਾਗ ਦੇ ਅਧਿਕਾਰੀਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਦੇ ਆਉਣ ਜਾਣ ਵਾਲੀ ਸੜਕ ਤੇ ਧਰਨਾ ਦੇ ਦਿੱਤਾ। ਉੱਥੇ ਹੀ ਦੂਜੇ ਪਾਸੇ ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਘੁੰਮਣ ਸਿੰਘ ਅਤੇ ਕਿਸਾਨ ਆਗੂ ਅਵਤਾਰ ਸਿੰਘ ਕੈਦੂਪੁਰ ਨੇ ਕਿਹਾ ਕਿ ਜੋ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ, ਅਸੀਂ ਸ਼ਾਮਲਾਟ ਜ਼ਮੀਨਾਂ ਦੀ ਮਿਣਤੀ ਕਰਾਂਗੇ ਅਤੇ ਅਸੀਂ ਕਿਸੇ ਵੀ ਕੀਮਤ ਤੇ ਇਹ ਮਿਣਤੀ ਨਹੀਂ ਹੋਣ ਦੇਵਾਂਗੇ। ਉੱਥੇ ਹੀ ਇਸ ਮੌਕੇ ਤੇ ਪਿੰਡ ਲੁਬਾਣਾ ਕਰਮੂ ਦੇ ਨੰਬਰਦਾਰ ਜੋਰਾਵਰ ਸਿੰਘ ਅਤੇ ਪਿੰਡ ਵਾਸੀ ਅਰਵਿੰਦਰ ਕੌਰ ਨੇ ਕਿਹਾ ਕਿ ਸਰਕਾਰ ਸ਼ਾਮਲਾਟ ਜ਼ਮੀਨਾਂ ਨੇ, ਅਸੀਂ ਇਹਨਾਂ ਨੂੰ ਆਬਾਦ ਕੀਤਾ ਹੈ, ਪਰ ਹੁਣ ਸਰਕਾਰ ਇਹਨਾਂ ਨੂੰ ਕਬਜ਼ੇ ਵਿੱਚ ਲੈਣਾ ਚਾਹੁੰਦੀ ਹੈ ਤੇ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਹੈ ਵੀ ਪਿਛਲੇ ਦੋ ਗੇਲ ਵੀ ਪ੍ਰਸ਼ਾਸਨ ਨੇ ਇੱਥੇ ਸਾਨੂੰ ਭਕਾਈ ਕਰਵਾਈ ਹੈ ਤੇ ਤੀਜੀ ਗੇਲ ਫੇਰ ਅੱਜ ਦਾ ਰੱਖਿਆ ਹੋਇਆ ਸੀ। ਸੋ ਕੱਲ ਅਸੀਂ ਇੱਥੇ ਦੇ ਲੋਕਲ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਦੇ ਧਿਆਨ ਚ ਲਿਆਂਦਾ ਵੀ ਇਹਨਾਂ ਕੋਲੇ ਸਟੇਆਂ ਨੇ, ਇਹਨਾਂ ਕੋਲੇ ਕੋਰਟ ਦੇ ਫੈਸਲੇ ਨੇ, ਇਹਨਾਂ ਤੇ ਪੰਚਾਇਤ ਵਿਭਾਗ ਕੋਈ ਕਾਰਵਾਈ ਨਹੀਂ ਕਰ ਸਕਦਾ। ਉਹਨਾਂ ਨੇ ਸਾਡੀ ਗੱਲ ਸੁਣਦੇ ਹੋਏ ਐਸਡੀਐਮ ਤੇ ਰੱਖੀ ਗੱਲ। ਐਸਡੀਐਮ ਸਾਹਿਬ ਨੇ ਆਪਦੇ ਅੱਗੇ ਤੇ ਉਹ ਡੀਡੀਪੀਓ ਤੇ ਸਿੱਟਤੀ ਤੇ ਸਾਨੂੰ ਫੇਰ ਇੱਥੇ ਇਹਨਾਂ ਦਾ ਮਤਲਬ ਸਿਆਪਾ ਕਰਨਾ ਪੈ ਰਿਹਾ, ਬੈਠੇ ਆ। ਤੇ ਹੁਣ ਪਤਾ ਲੱਗਿਆ ਵੀ ਅੱਜ ਫੇਰ ਇਹਨਾਂ ਨੇ ਕੈਂਸਲ ਕੀਤਾ ਹੈ। ਅਸਲ ਮਾਅਨਿਆਂ 'ਚ ਇਹ ਸਰਕਾਰ ਜਿਹੜੀ ਉਸ ਪਾਸੇ ਤੁਰ ਪਈ ਹੈ ਜਿਹੜੇ ਪਾਸੇ ਲੋਕਾਂ ਦਾ ਭਲਾ ਨਹੀਂ, ਲੋਕਾਂ ਦਾ ਨੁਕਸਾਨ ਹੈ। ਪਿੰਡ ਦੇ ਵਿੱਚ ਜਿਹੜੀ ਜੁਮਲਾ ਸ਼ਾਮਲਾਤ ਜਿਹੜੀਆਂ ਇਹ ਜ਼ਮੀਨਾਂ ਨੇ, ਇਹ ਲੋਕਾਂ ਨੇ ਆਬਾਦ ਕੀਤੀਆਂ ਨੇ। ਜਦ ਹਾਈ ਕੋਰਟ ਦੀ ਰੂਲਿੰਗ ਕਹਿੰਦੀ ਆ ਵੀ ਇਹਨਾਂ ਤੇ ਪੰਚਾਇਤ ਦਾ ਕੋਈ ਕਬਜ਼ਾ ਹੀ ਨਹੀਂ, ਫਿਰ ਕਿਉਂ ਇਹ ਲੋਕਾਂ ਨੂੰ ਹੈਰਾਨ ਕਰਦੇ ਨੇ? ਅੱਜ ਇਹਨਾਂ ਨੇ ਦੋ ਪਿੰਡਾਂ ਦੇ ਵਿੱਚ ਦਹਿਸ਼ਤ ਪਾਈ, ਇੱਕ ਲਬਾਣੇ ਦੇ ਵਿੱਚ, ਇੱਕ ਘਣੀਵਾਲ ਦੇ ਵਿੱਚ। ਘਣੀਵਾਲ ਦੇ ਵਿੱਚ ਸ਼ਾਮਲਾਟ ਪਿੰਡ ਦੇ ਵਿੱਚ, ਪਿੰਡ ਦੇ ਜਿਹੜੇ ਹੈਗੇ ਇੱਕ ਪਿੰਡੀ ਕਹਿੰਦੇ ਨੇ ਉਹਨੂੰ ਘਣੀਵਾਲ, ਉੱਥੇ ਲੋਕ ਰਹਿੰਦੇ ਨੇ, ਸਾਰੇ ਭਾਈਚਾਰਾ ਰਹਿੰਦਾ, ਕੰਮੀ ਵੀ ਨੇ, ਸਾਰੇ ਹੀ ਨੇ। ਤੇ ਉਹਨਾਂ ਨੇ ਵੀ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਸੀ। ਅਫਸੋਸ ਤਾਂ ਹੈ ਸਰਕਾਰ ਦਾ ਤਾਲਮੇਲ ਹੀ ਨਹੀਂ ਕਿਤੇ ਆਪਸ ਵਿੱਚ। ਤੇ ਉੱਥੇ ਅਸੀਂ ਜਾ ਕੇ ਆਏ ਆ ਤੇ ਇੱਥੇ ਵੀ ਬੈਠੇ ਆ। ਅਰੇ ਸਮਝ ਨਹੀਂ ਆਉਂਦੀ ਜਿਹੜੀ ਚੀਜ਼ ਤੇ ਪੰਚਾਇਤੀ ਵਿਭਾਗ ਦਾ ਹੱਕ ਨਹੀਂ, ਉੱਥੇ ਕਿਉਂ ਲੋਕਾਂ ਨੂੰ ਹੈਰਾਨ ਕਰਦੇ ਨੇ? ਸੋ ਇਸ ਲਈ ਜੋ ਸਾਨੂੰ ਤਾਂ ਪਤਾ ਲੱਗਿਆ, ਇੱਥੇ ਕੁਝ ਬੰਦਿਆਂ ਨੂੰ ਨਾ ਕੁਝ ਲਹੂ ਮੂੰਹ ਲੱਗ ਗਿਆ। ਪਿਛਲੇ ਦਿਨਾਂ 'ਚ ਇੱਥੇ ਜਿਹੜੇ ਬੰਦੇ ਕੋਈ ਕਾਬਜ ਨੇ, ਉਹਨਾਂ ਤੋਂ ਪੈਸੇ ਖਾ ਗਏ ਤੇ ਹੁਣ ਇਹ ਮਿਣਤੀ ਨਾਲ ਉਹਨਾਂ ਨੂੰ ਬਲੈਕਮੇਲ ਕਰਨ ਵਾਸਤੇ ਸਾਰਾ ਕੰਮ ਚੱਲ ਰਿਹਾ। ਸੋ ਇਸ ਲਈ ਸਰਕਾਰ ਨੂੰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਪਿੰਡਾਂ ਦੀ ਅਮਨ ਸ਼ਾਂਤੀ ਨੂੰ ਨਾ ਭੰਗ ਕਰਨ, ਪਿੰਡਾਂ ਦੇ ਵਿੱਚ ਨਾ ਦਫੇੜ ਪਾਉਣ। ਔਰ ਉਮੀਦ ਲੱਗਦੀ ਆ ਵੀ ਇਹਨਾਂ ਨੂੰ ਜਿਹੜਾ ਕੁਝ ਇਹ ਪੰਜਾਬ ਦੇ ਵਿੱਚ ਕਰ ਰਹੇ ਨੇ, ਉਹਦਾ ਇਹਨਾਂ ਨੂੰ ਰਿਜ਼ਲਟ ਜਲੰਧਰ 'ਚ ਵੀ ਮਿਲ ਜੂਗਾ। ਲੋਕਾਂ ਨੂੰ ਬਾਹਰ ਕਰ।
ਦੇਖੋ ਜੀ, ਇਹ ਜਿਹੜੀ ਸ਼ਾਮਲਾਟ ਹੈ, ਇਹ ਤਕਰੀਬਨ 80-90 ਸਾਲ ਤੋਂ ਜਿਹੜੇ ਮਾਲਕ ਨੇ ਉਹਨਾਂ ਦੇ ਉਹੀ ਬਾਹਰ ਹੈ ਨੇ ਜ਼ਿਕਰੇ। ਸੋ ਇਹਦੇ ਵਿੱਚ ਜਿਹੜੀ ਸਰਕਾਰ ਹੈ, ਕਈ ਫੈਸਲੇ ਵੀ ਹੋਏ ਹੋਏ ਨੇ ਜਿਹੜੇ ਕੋਰਟਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ, ਡੀਡੀਪੀਓ ਵੱਲੋਂ, ਹਾਈ ਕੋਰਟ ਵੱਲੋਂ, ਸਬ ਜੱਜ ਨਾਭੇ ਵੱਲੋਂ ਵੀ ਫੈਸਲੇ ਹੋਏ ਹੋਏ ਨੇ। ਉਹ ਵੀ ਇਹਨਾਂ ਦੇ ਮਾਲਕਾਂ ਦੇ ਹੱਕ 'ਚ ਹੋਏ ਹੋਏ ਨੇ, ਪੰਚਾਇਤ ਦੇ ਹੱਕ 'ਚ ਕੋਈ ਨਹੀਂ। ਵੀ ਜੇ ਪੰਚਾਇਤ ਨੇ ਜਾਂ ਇਹਨੇ ਆਪਣੇ ਮਹਿਕਮੇ ਨੇ, ਪੰਚਾਇਤ ਵਿਭਾਗ ਮਹਿਕਮੇ ਨੇ ਕਾਰਵਾਈ ਕਰਨੀ ਹੈ, ਕੋਰਟ ਕੇਸ ਪਾਵੇ ਤਾਂ ਇਹਨਾਂ ਨੂੰ ਬੁਲਾਵੇ। ਇਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਅੱਜ ਤੱਕ। ਸਿੱਧੇ ਹੀ ਦੂਏ ਲੋਟ ਅਸੀਂ ਨੇ ਤਿੰਨ ਵਾਰੀ ਹੋ ਗਿਆ, ਅਸੀਂ ਨਿਸ਼ਾਨਦੇਹੀ ਕਰਦੇ, ਅਸੀਂ ਨਿਸ਼ਾਨਦੇਹੀ ਕਰਨੀ ਹੈ, ਲੋਕਾਂ ਨੂੰ ਦਹਿਸ਼ਤ 'ਚ ਪਾਉਂਦੇ ਨੇ। ਸੋ ਇੱਕ ਜਿਹੜੀ ਬੜੀ ਗੱਲ ਹੈ, ਆਪਸ ਵਿੱਚ ਹੀ ਅਸਲ ਭਾਈਚਾਰੇ ਨੂੰ ਸਰਕਾਰ ਪਾੜਦੀ ਹੈ। ਇਹ ਸਾਨੂੰ ਇਹ ਤੋਂ ਸੁਚੇਤ ਰਹਿਣਾ ਪਊਗਾ। ਅਸੀਂ ਬੇਨਤੀ ਵੀ ਕਰਦੇ ਹਾਂ ਦੂਏ ਭਾਈਚਾਰੇ ਨੂੰ ਵੀ, ਸਾਰਿਆਂ ਨੂੰ ਵੀ ਤੁਸੀਂ ਇਕੱਠੇ ਰਹੋ ਪਿੰਡ 'ਚ, ਇਹ ਦਫੇੜ ਨਾ ਪਾਓ। ਜ਼ਮੀਨ ਇਹ ਮਾਲਕਾਂ ਦੀ ਹੈ, ਜਿਹੜੇ ਵਾਹੁੰਦੇ ਨੇ ਇਹਨਾਂ ਦੀ ਵਾ, ਦੂਜੇ ਦਾ ਕਿਸੇ ਦਾ ਕੋਈ ਹੱਕ ਨਹੀਂ, ਨਾ ਪੰਚਾਇਤ ਦਾ ਹੱਕ ਹੈ, ਨਾ ਸਰਕਾਰ।
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ ਜੇਕਰ ਕੋਈ ਧੱਕਾਸ਼ਾਹੀ ਕਰਦੀ?
ਦੇਖੋ, ਅਸੀਂ ਹੁਣ ਅਗਲਾ ਇਹੀ ਹੈ ਵੀ ਅਸੀਂ ਕੋਰਟ ਦਾ ਰਾਹ ਫੜਾਂਗੇ ਜੀ। ਐਂ ਅਸੀਂ ਕਿੰਨਾ ਕੁ ਚਿਰ ਇਹਨਾਂ ਦੇ ਐਂ ਦੇਖਾਂਗੇ, ਇਹ ਤਾਂ ਤੀਏ ਦਿਨ ਨੂੰ ਰੱਖ ਲੈਂਦੇ ਨੇ ਇੱਥੇ। ਅਸੀਂ ਕੋਰਟ ਦਾ ਰਾਹ ਵੀ ਫੜਾਂਗੇ, ਇਹ ਤਾਂ ਸਾਡੇ ਕੋਲ ਹੈ ਹੀ, ਇਹ ਤਾਂ ਸਾਡਾ ਆਪਦਾ ਹਥਿਆਰ ਹੈ ਜਿਹੜੇ ਇਕੱਠੇ ਹੋਣ ਦਾ ਜੀ, ਇਹ ਤਾਂ ਅਸੀਂ ਹੋਵਾਂਗੇ, ਪਰ ਅਸੀਂ ਕੋਰਟ ਦਾ ਰਾਹ ਵੀ ਹੁਣ ਫੜਾਂਗੇ।
ਗੱਲ ਕਹਿਣੀ ਹੈ ਕਿ ਜਿਹੜੀ ਜਥੇ
ਰੱਖੇ ਹੋਏ ਸੀ ਨਾ ਅੱਜ, ਤੇ ਜਿਹੜੇ ਯੂਨੀਅਨ ਦੇ ਇਹਨਾਂ ਨੇ ਸਾਨੂੰ ਅੱਜ ਪੇਪਰ ਦਿਖਾਏ ਨੇ। ਇਹਨਾਂ ਨੂੰ ਅਸੀਂ 2 ਦਿਨ 3 ਦਿਨ ਦਾ ਟਾਈਮ ਹੋ ਰਿਹਾ ਵੀ ਜੇ ਤੁਹਾਡੇ ਕੋਲ ਕਿਸੇ ਮਾਨਯੋਗ ਕੋਰਟ ਵੱਲੋਂ ਕੋਈ ਵੀ ਤੁਹਾਡੇ ਕੋਲ ਸਟੇ ਵਗੈਰਾ, ਉਹ ਸਾਨੂੰ ਪੇਸ਼ ਕਰ ਦੇਣਗੇ ਤਾਂ ਕਿ ਅਸੀਂ ਜਿਹੜੀ ਕਾਰਵਾਈ ਉਸ ਹਿਸਾਬ ਨਾਲ ਹੋ ਸਕੇ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।